ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅੱਜ ਅਸੀਂ ਕਰੀਏ ਜੀ ਸੂਟਾਂ ਦੀ ਸ਼ੋਪਿੰਗ, ਸਰਦਾਰ ਜੀ ਨੇ ਕਰਾਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਸ ਵਾਰ ਤਾਂ ਸਰਦਾਰ ਜੀ ਨੇ ਇੰਨੇ ਜ਼ਿਆਦਾ ਸੂਟ ਲੈ ਕੇ ਦਿੱਤੇ ਆ, ਧੱਕੇ ਨਾਲ ਹੀ ਪਸੰਦ ਕਰੀਏ। ਜਿਹੜੇ ਉਹਨਾਂ ਦੇ ਪਸੰਦ ਦੇ ਸੀ, ਉਹਨਾਂ ਨੇ ਸਾਰੇ ਹੀ ਲੈ ਕੇ ਦੇ ਦਿੱਤੇ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਲੱਤੇ। ਮੰਮੀ ਲਈ ਵੀ ਸ਼ੋਪਿੰਗ ਕਰੀ ਤੇ ਆਪਣੇ ਲਈ ਵੀ ਕਰੀ। ਆਹ ਹੈਗਾ ਜੀ ਫਸਟ ਸੂਟ। ਇਹ ਮਸ਼ੀਨ ਵਰਕ ਵੀ ਤੇ ਹੈਂਡ ਵਰਕ ਵੀ ਦੋਨੋਂ ਹੀ ਆ। ਇਹ ਗਲੇ ਤੇ ਕੰਮ ਹੋਇਆ ਹੋਇਆ। ਆਹ ਵਾਲਾ ਘੇਰੇ ਤੇ ਹੋਇਆ ਹੋਇਆ। ਇਹ ਮੇਰਾ ਫਸਟ ਸੂਟ ਆ। ਇਹਦੇ ਨਾਲ ਦਾ ਜਿਹੜਾ ਦੁਪੱਟਾ ਏ, ਪਿਓਰ ਮਸਲੀਨ ਦਾ ਉਹ। ਜ਼ੀਰੋ ਸੀਕੁਐਂਸ ਦੇ ਇਹਦੇ ਪਰ ਵਰਕ ਹੋਇਆ ਹੋਇਆ, ਦੇਖੋ। ਬਹੁਤ ਸੋਹਣਾ ਦੁਪੱਟਾ ਵੀ ਹੈ। ਪਾਰਟੀ ਵੇਅਰ ਸੂਟ ਆ। ਬਹੁਤ ਸੋਹਣਾ ਸੂਟ ਲੱਗਿਆ ਮੈਨੂੰ ਇਹ। ਇਹ ਮੇਰਾ ਸੈਕਿੰਡ ਸੂਟ ਆ। ਇਹ ਪਿਓਰ ਕਾਟਨ 'ਚ ਆ, ਪਲੇਨ ਇਹਦੀ ਸਲਵਾਰ ਆ। ਇਹਦੇ ਉੱਤੇ ਵੀ ਹਲਕਾ ਹਲਕਾ ਜਿਹਾ ਵਰਕ ਹੋਇਆ ਹੋਇਆ। ਪਾਰਟੀ ਵੇਅਰ ਸੂਟ ਨੇ, ਸੂਟ ਬਹੁਤ ਵਧੀਆ ਰੰਗ ਲੱਗਿਆ। ਇਹ ਸਰਦਾਰ ਜੀ ਦੇ ਪਸੰਦ ਦਾ ਇਹ ਵੀ ਸੂਟ। ਸਾਰੇ ਉਹਨਾਂ ਨੇ ਆਪਣੀ ਪਸੰਦ ਦੇ ਲੈ ਕੇ ਦਿੱਤੇ ਨੇ। ਇਸੇ ਤਰ੍ਹਾਂ ਬਾਜੂ ਤੇ ਹੈ ਇਹ ਵਾਲੀ। ਮਸਲੀਨ ਦਾ ਦੁਪੱਟਾ ਇਹਦੇ ਨਾਲ ਆ ਵਾਲਾ। ਦੁਪੱਟਾ ਵੀ ਬਹੁਤ ਸੋਹਣਾ ਲੱਗ ਰਿਹਾ ਤੇ ਰੰਗ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ ਤਾਂ। ਆਹ ਇਹਦੀ ਬੈਕ ਸਾਈਡ ਹੈ ਸੂਟ ਦੀ ਨੀਚੇ। ਇਹ ਸਾਰੇ ਹੀ ਕੱਪੜੇ ਇਹ ਸਮਰਾਲੇ ਤੋਂ ਲੱਤੇ ਆ ਜੀ। ਸੇਲ ਚੱਲ ਰਹੀ ਹੈ ਸਮਰਾਲੇ ਰੱਖੜੀਆਂ ਦੀ। ਬਹੁਤ ਜ਼ਿਆਦਾ ਵਧੀਆ ਰੇਟ ਤੇ ਮਿਲ ਰਹੇ ਆ। ਜੇ ਕਿਸੇ ਭੈਣਾਂ ਨੇ ਸੂਟ ਹੁਣ ਲੈਣੇ ਹੋਣ ਤਾਂ ਲੈ ਸਕਦੀਆਂ, ਬਹੁਤ ਜ਼ਿਆਦਾ ਵਧੀਆ ਰੇਟ ਨੇ ਤੇ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਈ ਹੋਈ ਆ। ਇਹ ਸੂਟ ਹੈਗਾ ਮੰਮੀ ਦਾ। ਇਹਦਾ ਬੇਸ ਹੈਗਾ ਚਾਕਲੇਟ, ਚਾਕਲੇਟ ਬੇਸ ਤੇ ਤਿਆਰ ਹੋਇਆ ਵਾ, ਦੇਖੋ। ਥ੍ਰੈਡ ਵਰਕ ਆ ਤੇ ਦਬਕਾ ਵੀ ਆ, ਛੋਟਾ ਛੋਟਾ ਲੱਗਿਆ ਹੋਇਆ। ਇੱਦਾਂ ਬੂਟੀਆਂ ਨੇ ਸਾਰੇ ਵਿੱਚ, ਥ੍ਰੈਡ ਵਰਕ, ਜ਼ੀਰੋ ਟਾਂਕੇ ਦੀ ਕਢਾਈ ਹੈ, ਬਹੁਤ ਵਧੀਆ, ਖਰਾਬ ਹੋਣੇ ਵਾਲੀ ਨਹੀਂ ਹੈਗੀ। ਆਹ ਦੇਖੋ ਇਹਦਾ ਦੁਪੱਟਾ, ਪਿਓਰ ਦਾ ਦੁਪੱਟਾ ਇਹ। ਦੁਪੱਟੇ ਤੇ ਵੀ ਬਹੁਤ ਸੋਹਣੀ ਕਢਾਈ ਹੋਈ ਹੋਈ ਆ।
ਨਾਲੇ ਲੈਸ ਲੱਗੀ ਹੋਈ ਆ। ਇਹ ਮੰਮੀ ਦਾ ਸੂਟ ਆ। ਇਹ ਰੰਗ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਵੈਸੇ ਕੈਮਰੇ ਦੇ ਵਿੱਚ ਲਾਈਟ ਆ ਰਿਹਾ, ਹੁਣ ਜੇ ਡਾਰਕ ਆ ਇਹ ਰੰਗ ਇਹਦਾ ਥੋੜ੍ਹਾ ਜਿਹਾ ਪਿਸਤਾ ਏ। ਇਹ ਵਾਲਾ ਵੀ ਮੰਮੀ ਦਾ ਸੂਟ ਹੈ, ਇਹ ਮਸਲੀਨ ਦਾ। ਮੰਮੀ ਸਾਡੇ ਘੇਰੇ ਦੇ ਕਢਾਈ ਵਾਲੇ ਵਰਕ ਵਾਲੇ ਪਾਉਂਦੀ ਆ ਸੂਟ, ਤੇ ਲਾਈਟ ਰੰਗ ਦੇ ਹੀ ਪਾਉਂਦੀ, ਡਾਰਕ ਨਹੀਂ ਪਾਉਂਦੀ ਹੈਗੀ। ਬਰੀਕ ਬਰੀਕ ਬੂਟੀਆਂ ਨੇ ਦੇਖੋ ਇਹਦੇ ਵਿੱਚ ਵੀ। ਮੰਮੀ ਨੂੰ ਜ਼ਿਆਦਾਤਰ ਇਸੇ ਤਰ੍ਹਾਂ ਦੇ ਸੂਟ ਪਸੰਦ ਨੇ। ਇਹਦੇ ਨਾਲ ਹੈਗਾ ਚਨੌਨ ਦਾ ਦੁਪੱਟਾ। ਸੂਟ ਸਾਰੇ ਹੀ ਵਧੀਆ ਦਿੱਤੇ ਨੇ ਜੀ। ਆਹ ਵਾਲਾ ਨੈਕਸਟ ਸੂਟ ਮੇਰਾ ਹੈ। ਇਹ ਵੀ ਪਿਓਰ ਕਾਟਨ ਦਾ, ਕੈਮਰਿਕ ਦੀ। ਮੇਰੇ ਤੋਂ ਹੋਰ ਕੋਈ ਬੇਸ ਦਾ ਕੱਪੜਾ ਨਹੀਂ ਪਾਇਆ ਜਾਂਦਾ ਹੈਗਾ ਗਰਮੀਆਂ ਵਿੱਚ, ਮੈਂ ਇਹੀ ਸੂਟ ਲੈਂਦੀ ਹਾਂ। ਦੇਖੋ, ਇਹਦੇ ਪਰ ਵੀ ਹਲਕੀ ਹਲਕੀ ਜਿਹੀ ਕਢਾਈ ਹੋਈ ਹੋਈ ਹੈ। ਇੱਦਾਂ ਲੈਸਾਂ ਦਾ ਇਹਦੇ ਪਰ ਡਿਜ਼ਾਈਨ ਕੀਤਾ ਹੋਇਆ ਤਿਆਰ, ਤੇ ਇਹਦੇ ਨਾਲ ਵੀ ਮਸਲੀਨ ਦਾ ਹੀ ਦੁਪੱਟਾ ਹੈ। ਦੁਪੱਟੇ ਬਹੁਤ ਸੋਹਣੇ ਆ, ਬਿਲਕੁਲ ਹਲਕੇ ਤੇ ਸਿਰ ਤੇ ਵੀ ਟਿਕਣ ਵਾਲੇ, ਚਾਹੇ ਚਾਹੇ ਗਲਾਂ ਦੇ ਵਿੱਚ ਪਾਓ। ਦੁਪੱਟੇ ਬਹੁਤ ਵਧੀਆ ਨੇ, ਬਿਲਕੁਲ ਹਲਕੇ ਪਏ ਆ, ਲਾਈਟ ਵੇਟ ਤੇ ਸੌਫਟ ਵੀ ਬਹੁਤ ਜ਼ਿਆਦਾ ਨੇ। ਸੂਟ ਵੀ ਬਿਲਕੁਲ ਸੌਫਟ ਪਿਆ ਜੀ। ਪਲੇਨ ਸਲਵਾਰਾਂ ਨੇ ਇਹ 'ਚ ਮੈਚਿੰਗ ਨਾਲ। ਨੈਕਸਟ ਸੂਟ ਇਹ ਵੀ ਮੇਰਾ ਹੀ ਹੈ ਜੀ। ਇਹ ਕੈਮਰਿਕ ਦਾ ਸੂਟ ਆ। ਆਹ ਦੇਖੋ, ਵਰਕ ਹੋਇਆ ਹੋਇਆ ਇਹਦੇ ਪਰ ਵੀ ਥਰੈਡ ਦਾ, ਬਿਲਕੁਲ ਪਿਓਰ ਸੌਫਟ ਆ ਜੀ ਕਾਟਨ। ਆਹ ਇਹਦੀ ਬਾਜੂ ਤੇ ਬਾਜੂ ਆ, ਤੇ ਇਹਦੇ ਨਾਲ ਪਲੇਨ ਸਲਵਾਰ ਆ ਤੇ ਪਿਓਰ ਦਾ ਦੁਪੱਟਾ ਜੀ।
ਇਹ ਵਾਲਾ ਮੇਰਾ ਸੂਟ ਆ। ਇਹ ਬ੍ਰਾਂਡਡ ਸੂਟ ਨੇ, ਕੋਈ ਇੱਦਾਂ ਨਹੀਂ ਹੈਗਾ ਕੋਈ ਦੇਸੀ ਮਾਲ ਆ ਚਾਲੂ। ਵਧੀਆ ਜਿਹੇ ਸੂਟ ਨੇ, ਆਰਟੈਕਸ ਦੇ ਸੂਟ ਨੇ। ਇਹ ਆਲ ਓਵਰ ਸੂਟ ਆ ਇਹ ਜੀ। ਇਹ ਨਾਲ ਹੈਗਾ ਮਸਲੀਨ ਦਾ ਦੁਪੱਟਾ। ਦੁਪੱਟਾ ਵੀ ਬਹੁਤ ਜ਼ਿਆਦਾ ਵਧੀਆ, ਚੌੜਾ ਵੀ ਬਹੁਤ ਆ ਇਹਦੀ ਚੌੜਾਈ 'ਚ ਦੁਪੱਟਾ ਇਹਦੀ। ਆਹ ਦੇਖੋ ਦੁਪੱਟੇ ਦੀ ਚੌੜਾਈ ਕਿੰਨੀ ਜ਼ਿਆਦਾ, ਲੈਂਥ ਵਿਡਥ ਬਹੁਤ ਜ਼ਿਆਦਾ ਹੈ ਇਹਦੀ। ਬਹੁਤ ਸ਼ਾਨਦਾਰ ਰੰਗ ਨੇ। ਤੇ ਮੈਂ ਤਾਂ ਇਹੀ ਕਹੂੰਗੀ ਸਾਰੀਆਂ ਭੈਣਾਂ ਨੂੰ ਵੀ ਹੁਣ ਤੁਹਾਨੂੰ ਸੇਲ ਦਾ ਲਾਹਾ ਉਠਾਉਣਾ ਚਾਹੀਦਾ। ਬਹੁਤ ਜ਼ਿਆਦਾ ਵਧੀਆ ਸਸਤੇ ਰੇਟਾਂ ਵਿੱਚ ਮਿਲ ਰਹੇ ਆ ਤੇ ਵਰਾਇਟੀ ਬਹੁਤ ਜ਼ਿਆਦਾ ਵਧੀਆ ਮਿਲ ਰਹੀ ਹੈ ਨਿਊ ਨਿਊ। ਇਹ ਸਾਡੀ ਮੰਮੀ ਦਾ ਸੂਟ ਆ। ਸੂਟ ਸਾਰਾ ਆਲ ਓਵਰ ਆ ਤੇ ਨੀਚੇ ਘੇਰੇ ਤੇ ਇਹਦੇ ਥ੍ਰੈਡ ਵਰਕ ਆ। ਦੇਖੋ ਜੀ। ਦੁਪੱਟਾ ਇਹਦਾ ਪਿਓਰ ਦਾ, ਉਹਦੇ ਤੇ ਕਢਾਈ ਕੀਤੀ ਹੋਈ ਹੈ ਥ੍ਰੈਡ ਵਰਕ ਦੀ। ਜਿੰਨਾ ਆਮ ਰੇਟ ਹੁੰਦਾ ਦੁਕਾਨਾਂ ਵਿੱਚ, ਉਹਦੇ ਨਾਲ ਹਾਫ ਰੇਟ ਤੇ ਹੀ ਆ ਇਸ ਵਾਰ ਤਾਂ ਸੇਲ ਲੱਗੀ ਹੋਈ। ਸਮਰਾਲੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ। ਜੀਤ ਦੀ ਦੁਕਾਨ ਤੋਂ ਲੈ ਆਂਦੇ, ਜੀਤ ਦੀ ਹੱਟੀ ਤੋਂ ਸਾਰੇ ਕੱਪੜੇ। ਇੱਕ ਸੂਟ ਇਹ ਹੈ ਜੀ, ਇਹ ਪਿਓਰ ਕੈਮਰਿਕ ਦਾ ਸੂਟ ਆ ਇਹ। ਇਹ ਆਮ ਸੂਟ ਇਹ 800-900 ਤੇ ਘੱਟ ਨਹੀਂ ਮਿਲਦਾ, ਇਹ ਸਾਰੇ ਤੋਂ ਸਸਤਾ ਸੂਟ ਆ ਇਹ। ਇਹਨਾਂ ਪਿਓਰ ਦਾ ਦੁਪੱਟਾ ਹੈ। ਇਸ ਟਾਈਮ ਇਹਦਾ ਪ੍ਰਾਈਸ ਹੈਗਾ ਸਿਰਫ 500। ਸਭ ਤੋਂ ਸਸਤਾ ਸੂਟ ਇਹ ਹੈ, ਬਾਕੀ ਸਾਰੇ ਹਜ਼ਾਰ ਹਜ਼ਾਰ ਤੋਂ ਉੱਪਰ ਨੇ ਸੂਟ, ਕੋਈ ਵੀ ਘੱਟ ਨਹੀਂ ਹੈਗਾ। ਇਹ ਵਾਲਾ ਸਾਰੇ ਤੋਂ ਸਸਤਾ ਸੂਟ ਹੈ, ਪਰ ਇਹ ਬਹੁਤ ਵਧੀਆ ਨੇ ਘਰ ਪਾਉਣ ਨੂੰ, ਚਾਹੇ ਬਾਹਰ ਨੂੰ ਪਾ ਲਓ। ਇਹ ਹੈਗਾ 500 ਦਾ ਪਿਓਰ ਕੈਮਰਿਕ ਦਾ। ਆਮ ਇਹ 800-900 ਤੋਂ ਘੱਟ ਨਹੀਂ ਮਿਲਦਾ ਹੈਗਾ ਪਿਓਰ ਦੇ ਦੁਪੱਟੇ ਨਾਲ। ਇਹਦੇ ਵਿੱਚ ਰੰਗ ਵੀ ਬਹੁਤ ਜ਼ਿਆਦਾ ਸੀਗੇ। ਇਹ ਵਾਲੇ ਸੂਟ ਨਾਲ ਤਾਂ ਮੈਂ ਲੈਸ ਵੀ ਲਈ ਕਿਉਂਕਿ ਮੈਚਿੰਗ ਸੀ। ਇਹ ਵਾਲਾ ਸਾਰਾ ਹੀ ਆਲ ਓਵਰ ਆ, ਬਾਕੀ ਸਾਰੇ ਮੈਚਿੰਗ, ਉਹਨਾਂ ਨਾਲ ਲੈਸ ਦਾ ਕੋਈ ਚੱਕਰ ਨਹੀਂ। ਇਹਦੇ ਨਾਲ ਤਾਂ ਲੈਸ ਵਧੀਆ ਲੱਗੂਗੀ ਲੱਗੀ ਹੋਈ। ਮਲਟੀ ਸ਼ੇਡ ਵਿੱਚ ਲਈ ਮੈਂ ਲੈਸ ਲਾਉਣੇ ਨੂੰ, ਤਾਂ ਕਿ ਇਹਦੇ ਚਾਕਾਂ ਤੇ ਬਾਕੀ ਜੇ ਵਿੱਚ ਡਿਜ਼ਾਈਨ ਬਣਾਉਣਾ ਹੋਏ ਤਾਂ ਉਹ ਵੀ ਬਣਾ ਲੂੰਗੀ। ਤੇ ਸਾਰੇ ਸੂਟਾਂ ਦੀ ਸਟਿਚਿੰਗ ਮੈਂ ਆਪੇ ਕਰਦੀ ਹਾਂ। ਤੇ ਸੂਟਾਂ ਦਾ ਐਡਾ ਬੜਾ ਢੇਰ ਲੱਗ ਗਿਆ। ਹਲੇ ਹੁਣ ਇਹਦੀ ਤਹਿ ਲਗਾਉਂਗੀ ਵੀਡੀਓ ਬਣਾਉਣ ਕਰਕੇ। ਇਹ ਸਾਰੇ ਹੀ ਇੱਦਾਂ ਢੇਰੀ ਲਗਾ ਦੀ ਇਹਨਾਂ ਦੀ ਹੁਣ ਮੈਂ।
ਸੂਟ ਸਾਡੇ 11-12 ਸੂਟ ਆ ਗਏ। ਕਾਫੀ ਜ਼ਿਆਦਾ ਐਤਕੀ ਤਾਂ ਸਰਦਾਰ ਜੀ ਨੇ ਖੁੱਲ੍ਹੇ ਦਿਲ ਨਾਲ ਸ਼ੋਪਿੰਗ ਕਰਾਈ ਆ। ਇਹ ਵਾਲੀ ਸ਼ੋਪ ਤੋਂ ਲਿਆਉਂਦੇ ਹਾਂ ਅਸੀਂ ਕੱਪੜੇ ਸਮਰਾਲਾ ਸਿਟੀ ਦੇ ਵਿੱਚ, ਅਤੇ ਬਹੁਤ ਵਧੀਆ, ਮੈਨੂੰ ਤਾਂ ਸਸਤੇ ਲੱਗੇ ਆ ਜੀ ਆਮ ਨਾਲੋਂ, ਕਿਉਂਕਿ ਆਮ ਤਾਂ ਬਹੁਤ ਜ਼ਿਆਦਾ ਮਹਿੰਗੇ ਹੁੰਦੇ। ਜਿਹੜੀ ਭੈਣਾਂ ਨੇ ਲੈਣੇ ਹੋਣ ਤਾਂ ਇਹ ਵਾਲੀ ਸ਼ੋਪ ਤੋਂ ਸੂਟ ਲੈ ਸਕਦੇ ਆ। ਬਹੁਤ ਜ਼ਿਆਦਾ ਵਧੀਆ ਵਰਾਇਟੀ ਸੀਗੀ ਅਤੇ ਬਹੁਤ ਜ਼ਿਆਦਾ ਵਧੀਆ ਉਹਨਾਂ ਨੇ ਸਾਨੂੰ ਦਿਖਾਏ ਸੂਟ। ਆਹ ਪਏ ਆ ਸਾਡੇ ਸਰਦਾਰ ਜੀ, ਇੰਨੇ ਜ਼ਿਆਦਾ ਐਤਕੀ ਤਾਂ ਸੂਟ ਲੈ ਕੇ ਦਿੱਤੇ, ਮੈਂ ਕਹੀ ਜਾਵਾਂ ਲੈਣਾ ਨਹੀਂ, ਲੈਣਾ ਨਹੀਂ, ਸਿਰਫ ਇੱਕ ਜਾਂ ਦੋ ਸੂਟ। ਇਹਨਾਂ ਨੇ ਤਾਂ ਮੈਨੂੰ ਸਾਰੇ ਇੰਨੇ ਜ਼ਿਆਦਾ ਸੂਟ ਲਏ ਤੇ ਦੁਕਾਨ ਵਾਲਾ, ਜਿਹੜਾ ਦੁਕਾਨ ਵਾਲਾ ਮਤਲਬ ਸੇਲਜ਼ਮੈਨ ਆ, ਉਹ ਵੀ ਦੇਖੇ ਵੀ ਇਹ ਲੇਡੀਜ਼ ਕਹੀ ਜਾਂਦੀ ਆ ਵੀ ਨਹੀਂ ਲੈਣਾ, ਨਹੀਂ ਲੈਣਾ ਨਹੀਂ ਹੈਗਾ, ਇਹ ਧੱਕੇ ਨਾਲ ਹੀ ਦਵਾਈ ਗਏ, ਦਵਾਈ ਗਏ।
ਬਸ ਹੁਣ ਮੌਜ ਆ ਮੈਨੂੰ ਫਿਰ ਹੁਣ 5-7 ਸਾਲ ਮੰਗੀ ਨਾ।
ਠੀਕ ਹੈ ਜੀ। ਇਹਨਾਂ ਸਾਰੇ ਸੂਟਾਂ ਦੀ ਸਟਿਚਿੰਗ ਮੈਂ ਆਪੇ ਕਰਨੀ ਆ। ਮੈਨੂੰ ਕਿਸੇ ਤੇ ਵੀ ਕਰਵਾਉਣੀ ਪਸੰਦ ਨਹੀਂ ਹੈਗੀ, ਨਾ ਮੈਨੂੰ ਫਿਟਿੰਗ ਪਸੰਦ ਆਉਂਦੀ, ਨਾ ਗਲੇ ਪਸੰਦ ਆਉਂਦੇ ਨੇ, ਵੱਡੇ ਵੱਡੇ ਕਰ ਦਿੰਦੇ ਆ। ਫਿਟਿੰਗ ਬਿਲਕੁਲ ਨਹੀਂ ਵਧੀਆ ਕਰਦੇ ਹੈਗੇ ਬਣਾਉਂਦੇ, ਇਸ ਲਈ ਮੈਂ ਆਪ ਹੀ ਤਿਆਰ ਕਰੂੰਗੀ ਇਹਨਾਂ ਸਾਰੇ ਸੂਟਾਂ ਨੂੰ। ਮੰਮੀ ਸਾਡੀ ਸਬਜ਼ੀ ਚੀਰਦੇ ਨੇ। ਮੰਮੀ ਆਈ ਆ 11 ਦਿਨਾਂ ਮਗਰੋਂ ਪੇਕਿਆਂ ਤੋਂ। ਮੰਮੀ, ਜੀ ਲੱਗ ਗਿਆ ਸਹੁਰੇ ਘਰ ਵਿੱਚ ਆ ਕੇ? ਮੰਮੀ ਸਾਡੀ ਸਬਜ਼ੀ ਚੀਰਨ ਲੱਗੇ ਹੋਏ ਆ, ਕਰੇਲਿਆਂ ਦੀ ਸਬਜ਼ੀ ਚੀਰਨ ਲੱਗੇ ਹੋਏ ਆ। ਪਿਆਜ਼ ਵੀ ਚੀਰ ਤੇ ਕਰੇਲੇ ਵੀ, ਹੁਣ ਆਲੂ ਚੀਰ ਰਹੇ ਆ। ਮੰਮੀ ਸਾਡੀ ਗਈ ਹੋਈ ਤੀ, ਘਰ ਸੁੰਨਾ ਸੁੰਨਾ ਲੱਗਦਾ ਤਾ। ਮੰਮੀ ਸਾਡੀ ਬਹੁਤ ਸੋਹਣੀਆਂ ਗੱਲਾਂ ਕਰਦੀ ਰਹਿੰਦੀ, ਘਰ ਵਿੱਚ ਜੀ ਲੱਗਿਆ ਰਹਿੰਦਾ। ਉੱਦਣ ਦਾ ਐਂ ਲੱਗਦਾ ਸੀ ਘਰ ਵਿੱਚ ਕੋਈ ਹੈ ਨਹੀਂ, ਬੋਲ ਬਰਾਲਾ ਨਹੀਂ ਸੀ ਹੈਗਾ। ਅੱਜ ਸਵੇਰੇ ਸਵੇਰੇ ਮੀਂਹ ਪੈ ਕੇ ਹਟਿਆ। ਅਮਰੂਦ ਸਾਡੇ ਬਹੁਤ ਜ਼ਿਆਦਾ ਪੱਕਣ ਲੱਗ ਗਏ, ਇੰਨੇ ਜ਼ਿਆਦਾ ਵਿੱਚ ਕੀੜੇ ਨੇ, ਬਹੁਤ ਕੀੜੇ ਨੇ। ਆਹ ਦੇਖੋ ਪੀਲੇ ਪੀਲੇ ਹੁੰਦੇ, ਪਰ ਇੰਨੇ ਕੀੜੇ ਨੇ, ਆਹ ਦੇਖੋ ਸਾਰੇ ਗਲੇ ਹੋਏ ਨੇ ਬਿਲਕੁਲ। ਇੱਕ ਵੀ ਅਮਰੂਦ ਕੋਈ ਚੱਜ ਦਾ ਨਹੀਂ ਹੈਗਾ। ਬਾਹਰੋਂ ਦੇਖਣ ਨੂੰ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਪੀਲੇ ਹੋਏ ਪਏ ਨੇ। ਕੋਈ ਕਮੈਂਟ ਕਰਕੇ ਦੱਸ ਦਿਓ ਇਹਨਾਂ ਨੂੰ ਕਿਵੇਂ ਕੋਈ ਚੀਜ਼ ਇਹਦੇ ਵਿੱਚ ਪਾਈ ਜਾਵੇ ਜਿਹਦੇ ਨਾਲ ਇਹ ਕੀੜੇ ਨਾ ਪੈਣ ਇਹਦੇ ਵਿੱਚ, ਅਮਰੂਦਾਂ 'ਚ। ਆਹ ਦੇਖੋ, ਸਰਦਾਰ ਜੀ ਨੇ ਨਵੀਂ ਗੱਡੀ ਲਿਆਂਦੀ ਆਪਣੀ। ਦੇਖੋ ਕਿੰਨੀ ਸੋਹਣੀ ਹੈ, ਸਾਈਕਲ ਨਵਾਂ ਲਿਆਂਦਾ ਇਹ। ਇਹ ਲਿਆਂਦਾ ਇਹ ਕਸਰਤ ਕਰਨ ਲਈ, ਵੀ ਸਰੀਰ ਦੀ ਵਧੀਆ ਕਸਰਤ ਹੋ ਜਾਂਦੀ ਹੈ ਇਹਦੇ ਨਾਲ।
ਬੱਦਲ ਫੇਰ ਚੜ੍ਹ ਚੜ੍ਹ ਕੇ ਆਈ ਜਾਂਦਾ। ਅੱਜ ਸਵੇਰੇ ਵੀ ਮੀਂਹ ਪੈ ਗਿਆ, ਕੱਲ੍ਹ ਵੀ ਪੈ ਗਿਆ। ਹਰਨੂਰ ਗਿਆ ਹੋਇਆ ਸਕੂਲ ਨੂੰ, ਬਾਕੀ ਇਹ ਸਾਰੇ ਘਰੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ।